ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਅਵੇਅਰਨੈਸ ਟੀਮ ਹੈ ਸਾਰੇ ਜ਼ਿਲ੍ਹੇ ਦੇ ਵਿੱਚ। ਅਸੀਂ ਮੁਕਤਸਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਟ੍ਰੈਫਿਕ ਨਿਯਮਾਂ ਬਾਰੇ, ਐਂਟੀ ਡਰੱਗ ਔਰ ਸਾਈਬਰ ਕ੍ਰਾਈਮ। ਤੁਹਾਡੇ ਨਾਲ ਮੈਂ ਗੱਲ ਕਰਨ ਲੱਗਿਆ ਸਾਈਬਰ ਕ੍ਰਾਈਮ ਦੀ। ਕਦੇ ਵੀ ਤੁਹਾਡੇ ਕੋਲੇ ਕੋਈ ਵੀ ਐਸਾ ਵਿਅਕਤੀ ਆ ਜੇ ਜਿਹੜਾ ਕਵੇ ਮੇਰਾ ਫੋਨ ਡਿੱਗ ਪਿਆ ਜੀ, ਜਾਂ ਮੈਥੋਂ ਕੋਈ ਖੋਹ ਕੇ ਲੈ ਗਿਆ ਜੀ, ਚਾਹੇ ਉਹ ਬੰਦਾ, ਚਾਹੇ ਬੁੜੀ ਹੈ, ਚਾਹੇ ਜਵਾਕ ਹੈ, ਕਹੇ ਜਿਹਾ ਵੀ ਹੈ, ਉਹਨੂੰ ਤੁਸੀਂ ਤਰਸ ਦੇ ਆਧਾਰ ਤੇ ਆਪਦਾ ਮੋਬਾਈਲ ਫੋਨ ਕਰਨ ਵਾਸਤੇ ਨਹੀਂ ਦੇਣਾ, ਕਿਉਂਕਿ ਜਿੰਨੇ ਜਰਾਇਮ ਪੇਸ਼ਾ ਲੋਕ ਹੈ ਇਹ ਆਪਦੇ ਕੋਲੇ ਆਪਦਾ ਫੋਨ ਨਹੀਂ ਰੱਖਦੇ, ਸਾਡੇ ਵਰਗੇ ਭੋਲੇ ਭਾਲੇ ਲੋਕਾਂ ਦਾ ਟੈਲੀਫੋਨ ਹੀ ਵਰਤਦੇ ਆ। ਚਾਹੇ ਤੁਸੀਂ ਬੱਸ 'ਚ ਸਫ਼ਰ ਕਰਦੇ ਹੋ, ਚਾਹੇ ਤੁਸੀਂ ਟ੍ਰੇਨ 'ਚ ਸਫ਼ਰ ਕਰਦੇ ਹੋ, ਚਾਹੇ ਰੇਲਵੇ ਸਟੇਸ਼ਨ ਖੜ੍ਹੇ ਹੋ, ਚਾਹੇ ਬੱਸ ਸਟੈਂਡ ਤੇ ਖੜ੍ਹੇ ਹੋ, ਤਾਂ ਕਦੇ ਵੀ ਕਿਸੇ ਨੂੰ ਤਰਸ ਦੇ ਆਧਾਰ ਤੇ ਆਪਦਾ ਮੋਬਾਈਲ ਫੋਨ ਨਹੀਂ ਦੇਣਾ। ਇਹ ਯਾਦ ਰੱਖਣਾ ਚੰਗੀ ਤਰ੍ਹਾਂ। ਇੱਕ ਟੈਲੀਫੋਨ ਦੇ ਉੱਤੇ ਆਏ ਜਿਹੜੇ ਮੈਸੇਜ ਹੁੰਦੇ ਆ, ਕਈ ਵਾਰੀ ਫੋਨ ਆ ਜਾਂਦੇ ਆ, ਉਹਨਾਂ ਦੇ ਮਗਰ ਲੱਗ ਕੇ ਆਪਦੇ ਫੋਨ ਦੇ ਉੱਤੇ ਕੋਈ ਐਕਟੀਵਿਟੀ ਨਾ ਕਰਿਆ ਕਰੋ। ਠੱਗ ਬਹੁਤ ਹੈਗੇ ਆ, ਤੁਹਾਨੂੰ ਫੋਨ ਕਰ ਦਿੰਦੇ ਆ, ਤੁਹਾਨੂੰ ਪੈਸੇ ਆ ਗਏ ਆ ਜੀ, ਤੁਸੀਂ ਆਪਦਾ ਆਧਾਰ ਕਾਰਡ ਦੇ ਦੱਸ ਦਿਓ ਕਿੰਨਾ ਜੀ, ਤੁਸੀਂ ਆਪਦਾ ਵੋਟਰ ਕਾਰਡ ਨੰਬਰ ਦੱਸ ਦਿਓ, ਤੁਸੀਂ ਆਪਦਾ ਬੈਂਕ ਅਕਾਊਂਟ ਖਾਤਾ ਨੰਬਰ ਦੱਸ ਦਿਓ ਜੀ, ਕਿਹੜਾ ਬੈਂਕ ਦਾ ਹੈਗਾ, ਕਿਹੜੇ ਫੋਨ ਨਾਲ ਜੁੜਿਆ ਹੋਇਆ ਜੀ। ਇੱਕ ਤੁਹਾਡੇ ਕੋਲੇ O T P ਆਊਗਾ, ਤੁਹਾਨੂੰ ਪੈਸੇ ਆ ਜਾਣਗੇ। ਪੈਸੇ ਆਉਣੇ ਨਹੀਂ, ਜਿਹੜੇ ਆਏ ਹੋਏ ਆ ਉਹ ਵੀ ਨਿਕਲ ਜਾਣੇ ਆ। ਜਦੋਂ ਕੋਈ ਬੈਂਕ ਦਾ ਕੰਮ ਹੈਗਾ ਤਾਂ ਬੈਂਕ ਜਾ ਕੇ ਕਰੋ, ਕਦੇ ਵੀ ਟੈਲੀਫੋਨ ਤੇ ਨਾ ਕਰੋ। ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਕਿੰਨੇ ਫੋਨ ਆਉਂਦੇ ਆ ਤੁਹਾਨੂੰ, ਕੌਣ ਬਣੇਗਾ ਕਰੋੜਪਤੀ ਵਿੱਚੋਂ ਪੈਂਤੀ ਲੱਖ ਦੀ ਲਾਟਰੀ ਲੱਗ ਗਈ ਹੈ ਜੀ, ਇੱਕ ਕਰੋੜ ਦੀ ਲਾਟਰੀ ਲੱਗ ਗਈ ਹੈ ਜੀ। ਉਹ ਲਾਟਰੀ ਲੂਟਰੀ ਕੋਈ ਨਹੀਂ ਲੱਗਦੀ, ਜਿਹੜੇ ਤੁਹਾਡੇ ਪੈਸੇ ਪਏ ਆ ਹੱਕ ਸੱਚ ਦੇ ਉਹ ਵੀ ਨਿਕਲ ਜਾਂਦੇ ਆ। ਇਹ ਚੀਜ਼ਾਂ ਜਿਹੜੀਆਂ ਆਪਣੇ ਆਪ ਤੇ ਅਪਲਾਈ ਕਰਿਓ ਤੇ ਬੱਚਿਆਂ ਨੂੰ ਵੀ ਇਹ ਸਮਝਾਇਓ, ਚੰਗਾ, ਬਹੁਤ ਜ਼ਰੂਰੀ ਹੈ ਇਹ। ਔਰ ਬੱਚਿਆਂ ਨੂੰ ਪੜ੍ਹਨ ਵਾਲੇ ਪਾਸੇ ਲਾਓ ਹਮੇਸ਼ਾ, ਬੱਚਿਆਂ ਨੂੰ ਪੜ੍ਹਾਓ, ਪੜ੍ਹ ਜਾਣਗੇ ਤਾਂ ਘਰ ਦੀ ਗਰੀਬੀ ਦੂਰ ਹੋ ਜਾਂਦੀ ਹੈ। ਮੈਥੋਂ ਮੈਨੂੰ ਤਾਂ ਇੱਕੋ ਹੀ ਗੱਲ ਦਾ ਪਤਾ ਬਸ, ਕਿਉਂਕਿ ਜੇ ਆਪਾਂ ਕਹੀਏ ਵੀ ਦਿਹਾੜੀ ਨਾਲ ਗਰੀਬੀ ਦੂਰ ਹੋ ਜਾਊਗੀ, ਦਿਹਾੜੀ ਨਾਲ ਗਰੀਬੀ ਦੂਰ ਨਹੀਂ ਹੁੰਦੀ, ਆਠੇ ਪੰਜ ਹੀ ਪੂਰੇ ਹੁੰਦੇ ਆ। ਪਰ ਜੇ ਬੱਚਾ ਪੜ੍ਹ ਜਾਊਗਾ ਆਪਣੇ ਘਰ ਦੀ ਗਰੀਬੀ ਦੂਰ ਕਰ ਦਊ। ਬੱਚਾ ਛੋਟਾ ਹੋਏਗਾ, ਬੇਸ਼ੱਕ ਕੁੱਟ ਕੇ ਭੇਜਣਾ ਪਵੇ, ਕੁੱਟ ਕੇ ਭੇਜ ਦਿਓ, ਪਰ ਉਹਨੂੰ ਸਕੂਲੇ ਜ਼ਰੂਰ ਭੇਜੋ। ਸਕੂਲ ਦੇ ਵਿੱਚ ਉਹਨੂੰ ਗਿਆਨ ਮਿਲੂਗਾ, ਸਿਆਣਾ ਬਣੂਗਾ, ਕਿਸੇ ਜੌਬ ਤੇ ਲੱਗ ਜੂ, ਨਾ ਜੌਬ ਲੱਗੂ ਇੱਕ ਬਿਜ਼ਨਸਮੈਨ ਬਣ ਜੂਗਾ, ਸੋਝੀ ਤਾਂ ਚੰਗੀ ਆ ਜੂਗੀ। ਸੋ ਸਭ ਤੋਂ ਪਹਿਲਾਂ ਬੱਚਿਆਂ ਦਾ ਵੀ ਆਪਾਂ ਖਿਆਲ ਰੱਖਣਾ ਹੈਗਾ। ਔਰ ਬੱਚਿਆਂ ਦੇ ਆਏ ਹੋਏ ਸਕੂਲ ਤੋਂ ਜਿਹੜੇ ਬੱਚੇ ਆਉਂਦੇ ਆ, ਉਹਨਾਂ ਦਾ ਬੈਗ ਬੂਗ ਫਰੋਲ ਕੇ ਦੇਖਿਆ ਕਰੋ ਵੀ ਸਾਡੇ ਬੱਚਾ ਪੜ੍ਹਦਾ ਵੀ ਹੈ, ਕਿਸੇ ਬੈਗ ਦੇ ਵਿੱਚ ਕੋਈ ਹੋਰ ਚੀਜ਼ਾਂ ਤਾਂ ਨਹੀਂ ਰੱਖੀ ਫਿਰਦਾ, ਕਿਤੇ ਉਹ ਚਿੱਟੀ ਜਿਹੀ ਪੰਨੀ ਤਾਂ ਨਹੀਂ ਰੱਖੀ ਫਿਰਦਾ ਜਿਹਦੇ 'ਚ ਰੋਟੀਆਂ ਲਪੇਟਦੇ ਹੁੰਦੇ ਆਪਾਂ। ਜੇ ਉਹ ਰੱਖਦਾ ਤਾਂ ਇਹਦਾ ਮਤਲਬ ਉਹ ਨਸ਼ਾ ਕਰਦਾ। ਬਾਥਰੂਮ 'ਚ ਕਿੰਨਾ ਟਾਈਮ ਲਾ ਰਿਹਾ, ਪਹਿਲਾਂ ਕਿੰਨਾ ਟਾਈਮ ਲਾਉਂਦਾ ਸੀ ਤੇ ਹੁਣ ਕਿੰਨਾ ਟਾਈਮ ਲਾ ਰਿਹਾ ਬਾਥਰੂਮ ਦੇ ਵਿੱਚ, ਇਹ ਗੱਲਾਂ ਨੂੰ ਨੋਟ ਕਰਨਾ ਹੁੰਦਾ ਇਹ, ਹੈ ਨਾ। ਸਾਡੇ ਪੈਸੇ ਰੱਖੇ ਹੋਏ ਸੀ, ਤੁਸੀਂ ਕਿਤੇ ਰੱਖੇ ਹੈ, ਤੁਸੀਂ ਕਹਿੰਦੇ ਮੈਂ ਰੱਖ ਕੇ ਭੁੱਲ ਗਈ, ਕਿਤੇ ਰੱਖ ਕੇ ਨਹੀਂ ਭੁੱਲ ਗਈ। ਕਈ ਵਾਰੀ ਬੱਚਾ ਨਸ਼ੇ ਤੇ ਲੱਗ ਜਾਂਦਾ, ਚੋਰੀ ਕਰਨ ਲੱਗ ਜਾਂਦਾ ਉਹ। ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਬਾਹਰ ਦਾ ਚੋਰ ਹੋਊਗਾ ਉਹਦੇ ਵਾਸਤੇ ਤਾਰ ਲਾ ਦਾਂਗੇ, ਕੱਚ ਲਾ ਦਾਂਗੇ, ਬਹੁਤ ਕੁਝ ਕਰ ਲਾਂਗੇ ਪ੍ਰਬੰਧ ਆਪਾਂ, ਪਰ ਜਿਹੜਾ ਘਰੇ ਚੋਰ ਪੈਦਾ ਹੋ ਗਿਆ ਉਹਦਾ ਆਪਾਂ ਕੀ ਕਰਾਂਗੇ।
ਉਹਦੇ ਤੋਂ ਕਿਵੇਂ ਬਚਾਅ ਕਰ ਲਾਂਗੇ? ਹੁਣ ਤਾਂ ਤੁਹਾਡਾ ਸੋਨਾ, ਚਾਂਦੀ, ਪੈਸਾ ਟਕਾ ਉਹਨੇ ਤਾਂ ਹੌਲੀ ਹੌਲੀ ਕੱਢੀ ਜਾਣਾ। ਤੇ ਜੇ ਕਿਤੇ ਐ ਪੈਸੇ ਗਾਇਬ ਹੁੰਦੇ ਆ ਨਾ, ਤਾਂ ਜ਼ਰੂਰ ਅਲਰਟ ਹੋ ਜਾਓ ਵੀ ਮੇਰੇ ਪੈਸੇ ਕਿਉਂ ਨਿਕਲਦੇ ਆ, ਮੇਰੀ ਇੱਥੇ ਚੀਜ਼ ਰੱਖੀ ਸੀ, ਮੈਨੂੰ ਮਿਲੀ ਕਿਉਂ ਨਹੀਂ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੁਸੀਂ ਬਹੁਤ ਸਿਆਣੇ ਹੋ, ਮਿਹਨਤਕਸ਼ ਲੋਕ ਹੋ। ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਵੀ ਦੇਖੋ, ਪੈਸਾ ਅਮੀਰਾਂ ਕੋਲੇ ਬਹੁਤ ਹੈਗਾ, ਬਹੁਤ ਪੈਸਾ ਹੈਗਾ ਅਮੀਰਾਂ ਕੋਲੇ, ਪਰ ਉਹ ਖਾ ਕੁਛ ਨਹੀਂ ਸਕਦੇ। ਉਹ ਇੱਕ ਵਿਆਹ 'ਚ ਜਾਂਦੇ ਆ, ਦੋ ਸੌ ਪਕਵਾਨ ਬਣੇ ਪਏ ਆ, ਪਲੇਟ ਚੱਕ ਕੇ ਐਂ ਤੁਰੇ ਫਿਰਦੇ, ਵੇਂਹਦੇ ਵੀ ਕੀ ਖਾਈਏ ਇੱਥੋਂ, ਕੀ ਖਾਈਏ, ਰਸਗੁੱਲਾ ਖਾਈਏ ਯਾਰ ਸ਼ੂਗਰ ਹੈ ਯਾਰ, ਪਕੌੜੇ ਨਹੀਂ ਖਾ ਸਕਦੇ, ਡਾਕਟਰ ਨੇ ਰੋਕਿਆ ਹੋਇਆ ਯਾਰ ਫਲਾਨਾ। ਪਰ ਤੁਸੀਂ ਮਿਹਨਤਕਸ਼ ਲੋਕ ਹੋ, ਤੁਸੀਂ ਚੱਲ ਗੁਲਾਬ ਜਾਮਣ ਅੰਦਰ, ਜਲੇਬੀ ਚੱਲ ਅੰਦਰ, ਕੌਫੀ ਆ ਗਈ ਚੱਲ ਅੰਦਰ, ਜੂਸ ਆ ਗਿਆ ਚੱਲ ਅੰਦਰ, ਪਕੌੜੇ ਚੱਲ ਅੰਦਰ, ਹਨਾ। ਕਈਆਂ ਦੇ ਮੂੰਹ 'ਚ ਪਾਣੀ ਆ ਗਿਆ ਹੋਣਾ ਵੇਖ ਕੇ, ਸੁਣ ਕੇ, ਹਨਾ। ਇਹ ਹੁੰਦਾ ਹੈ, ਜਿਹੜੇ ਮਿਹਨਤਕਸ਼ ਲੋਕ ਹੁੰਦੇ ਉਹਨਾਂ ਦੀ ਪਾਚਨ ਕਿਰਿਆ ਬਹੁਤ ਵਧੀਆ ਹੁੰਦੀ ਹੈ, ਪਰਮਾਤਮਾ ਪੂਰੀ ਕਿਰਪਾ ਰੱਖਦਾ ਉਹਨਾਂ ਤੇ, ਠੀਕ ਹੈ ਨਾ। ਜਿਹੜੇ ਪੈਸੇ ਵਾਲੇ ਲੋਕ ਹੁੰਦੇ ਆ, ਉਹ ਖਾ ਕੁਛ ਨਹੀਂ ਸਕਦੇ, ਪੈਸਾ ਹੀ ਹੁੰਦਾ ਉਹਨਾਂ ਕੋਲੇ। ਔਰ ਆਪਾਂ ਤਾਂ ਮਿਹਨਤਕਸ਼ ਲੋਕ ਆ ਤੇ ਰੱਬ ਮਿਹਨਤਕਸ਼ਾਂ ਦੇ ਵਿੱਚ ਹੀ ਵਸਦਾ, ਠੀਕ ਹੈ। ਇਸ ਕਰਕੇ ਪੂਰਾ ਆਪਦਾ ਧਿਆਨ ਰੱਖਿਆ ਕਰੋ। ਆ ਜਿਹੜੀ ਸੜਕ ਹੈਗੀ ਆ, ਸੜਕ ਦੇ ਉੱਤੇ ਨਾ ਬੈਠਿਆ ਕਰੋ। ਤੁਹਾਨੂੰ ਪਤਾ ਵੀ ਉਹ ਅ, ਘਟਨਾ ਵਾਪਰੀ ਸੰਗੂ ਧੌਣ, ਕਾਰ ਚੜ੍ਹ ਗਈ ਸੀ ਬੁੜੀਆਂ ਦੇ ਉੱਤੇ, ਹਨਾ, ਮਨਰੇਗਾ ਵਾਲੀਆਂ ਦੇ ਉੱਤੇ, ਹਨਾ। ਇਸ ਕਰਕੇ ਸੜਕ ਨੂੰ ਪਾਸੇ ਛੱਡ ਕੇ ਬੈਠੋ। ਅੱਜ ਕੱਲ੍ਹ ਲੋਕ ਮੋਬਾਈਲ ਫੋਨ ਚਲਾਉਂਦੇ ਆ ਗੱਡੀ ਦੇ ਨਾਲ ਨਾਲ, ਬਿਜੀ ਬਹੁਤ ਆਉਂਦੇ ਆ, ਪਤਾ ਹੀ ਕੋਈ ਨਹੀਂ ਲੱਗਦਾ। ਉਹ ਤਾਂ ਉਦੋਂ ਪਤਾ ਲੱਗਦਾ ਜਦੋਂ ਐਕਸੀਡੈਂਟ ਹੋ ਜਾਂਦਾ ਵੀ ਆਹ ਕੀ ਹੋ ਗਿਆ। ਸੋ ਜਦੋਂ ਹਾਂ ਐ ਲੰਘਦੇ ਟੱਪਦੇ ਆ ਸੜਕ ਦੇ ਉੱਤੋਂ ਦੀ ਪਾਰ ਕਰਦੇ ਹੋ, ਉਦੋਂ ਵੀ ਸੱਜਾ ਖੱਬਾ ਦੇਖ ਲਿਆ ਕਰੋ। ਮੋਬਾਈਲ ਫੋਨ ਹੀ ਚਲਾਉਂਦੇ ਅੱਜ ਕੱਲ੍ਹ ਲੋਕ ਸੜਕ ਤੇ। ਇਸ ਕਰਕੇ ਆਪਦਾ ਖਿਆਲ ਤੁਸੀਂ ਆਪ ਰੱਖਣਾ। ਸੜਕ ਨੂੰ ਪਾਰ ਕਰਨ ਲੱਗਿਆ ਪੂਰੇ ਧਿਆਨ ਨਾਲ ਦੇਖ ਕੇ ਸੱਜੇ ਖੱਬੇ ਵੀ ਵਹੀਕਲ ਦੂਰ ਆਉਂਦਾ, ਤੇਜ਼ ਤਾਂ ਨਹੀਂ ਆਉਂਦਾ, ਫੇਰ ਟੱਪ ਜਾਓ, ਭੱਜ ਕੇ ਨਹੀਂ ਟੱਪਣਾ। ਸੋ ਬਹੁਤ ਅੱਛੇ ਲੋਕ ਹੋ ਤੁਸੀਂ, ਬਹੁਤ ਵਧੀਆ ਹੋ ਤੁਸੀਂ।
ਏਐਸਆਈ ਗੁਰਜੰਟ ਸਿੰਘ ਨੇ ਤੁਹਾਨੂੰ ਗੱਲਾਂ ਦੱਸੀਆਂ, ਸਾਰੀਆਂ ਸਮਝ ਆ ਗਈਆਂ, ਆਪਦੇ ਤੇ ਲਾਗੂ ਕਰੋ, ਠੀਕ ਹੈ। ਉਹ ਜਿਹੜੀ ਤੁਹਾਨੂੰ ਇਹ ਦੱਸੀ ਹੈ ਪਕੌੜੇ ਵਾਲੀ ਜਾਂ ਦੂਜੀਆਂ ਗੱਲਾਂ, ਇਹ ਰੱਬ ਨੇ ਇੱਕੋ ਹੀ ਰੱਖਿਆ, ਠੀਕ ਹੈ। ਐਵੇਂ ਗਰੀਬ ਨਾ ਸਮਝਿਆ ਕਰੋ ਆਪ ਨੂੰ। ਅਮੀਰੀ ਉਹੀ ਹੈ ਜਿਹੜਾ ਤੰਦਰੁਸਤ ਹੈ, ਠੀਕ ਹੈ। ਬਾਕੀ ਐਵੇਂ ਹੀ ਹੈ। ਬਾਕੀ ਦੇਖੋ, ਅੱਜ ਕੱਲ੍ਹ ਨਾ ਐਚ ਆਈ ਵੀ ਹੈ ਜਿਹੜੀ ਬਹੁਤ ਬੁਰੀ ਤਰ੍ਹਾਂ ਫੈਲ ਰਹੀ ਹੈ। ਇੱਕ ਤਾਂ ਜਿਹੜੇ ਬੱਚੇ ਹੁੰਦੇ ਆ ਮਾੜੇ ਚੰਗੇ ਥਾਂ ਤੇ ਨਾ ਜਾਵੇ, ਇਹ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਆਪਦੇ ਬੱਚਿਆਂ ਨੂੰ ਧਿਆਨ ਰੱਖਿਆ ਕਰੋ, ਕਿਉਂਕਿ ਅੱਜ ਕੱਲ੍ਹ ਮੋਬਾਈਲ ਤੇ ਬਹੁਤ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਜਿਹਨਾਂ ਨਾਲ ਬੰਦਾ ਆਪਣਾ ਬੱਚਾ ਵਿਗੜ ਸਕਦਾ। ਇਸ ਲਈ ਉਹਨੂੰ ਹਮੇਸ਼ਾ ਦੱਸਦੇ ਰਹੋ। ਜਦੋਂ ਵੀ ਕਿਸੇ ਡਾਕਟਰ ਕੋਲੇ ਜਾਣਾ ਹੈ ਜਾਂ ਕੋਈ ਇੰਜੈਕਸ਼ਨ ਲਾਉਂਦਾ, ਉਹ ਵੇਖ ਲਓ ਨਵੀਂ ਸਿਰਿੰਜ ਲਾਉਂਦਾ ਕਿ ਨਹੀਂ। ਕਈ ਵਾਰੀ ਉਹ ਪੁਰਾਣੀ ਸਿਰਿੰਜ, ਪੁਰਾਣੀ ਸੂਈ ਲਾ ਦਿੰਦੇ ਹੈ, ਜਿਹਦੇ ਨਾਲ ਐਚ ਆਈ ਵੀ ਦਾ ਫੈਲਣ ਦਾ ਬਹੁਤ ਡਰ ਹੈ ਕਿ ਫੈਲ ਬਹੁਤ ਰਹੀ ਹੈ, ਬੜੇ ਲੋਕਾਂ 'ਚ ਫੈਲ ਗਈ ਹੈ। ਤੁਹਾਨੂੰ ਅਸੀਂ ਡਾਟਾ ਲਿਆ ਦਿਆਂ ਕਦੇ ਨਾ ਕਦੇ। ਤੇ ਆ ਜਿਹੜੇ ਵੀ ਹੈ ਤੇ ਜਿੰਨੇ ਅਸੀਂ ਨਸ਼ੇ ਵਾਲੇ ਦਾਖਲ ਕਰਾਏ ਸੀ ਪਿਛਲੇ ਅਸੀਂ ਅ- ਅਭਿਆਨ ਚੱਲਿਆ ਸੀ ਜਾਂ ਹੁਣ ਕਰਾਉਣੇ ਆ, ਜਿੰਨਾ ਟੈਸਟ ਕਰਨੇ ਉਹ ਚੋਂ ਘੱਟੋ ਘੱਟ ਜੇ ਅਸੀਂ ਦਸ ਕਰਾਏ ਆ, ਅੱਠ ਜਣਾ ਮੰਨ ਲਓ ਇਹ ਤੋਂ ਪੀੜਤ ਹੈ।
ਪਿੰਡ ਦੇ ਵਿੱਚ ਵੀਹ ਪੱਚੀ ਬੰਦੇ
ਹੁਣ ਦੇਖੋ ਉਹ ਮ, ਕਰਦੇ ਆ ਗਾਂਹ ਜਾਂ ਘਰੇ ਕੋਈ ਹੁੰਦਾ, ਉਹ ਫਿਰ ਗਾਂਹ ਫੈਲੀ ਜਾਂਦਾ ਤੇ ਬਹੁਤ ਜ਼ਿਆਦਾ ਇਹ ਨੁਕਸਾਨ ਹੁੰਦਾ। ਇਹ ਤੋਂ ਬਚਣਾ, ਠੀਕ ਹੈ? ਤੇ ਖਾਸ ਕਰ ਡਾਕਟਰ ਕੋਲੇ ਜਾਣਾ ਹੈ ਤੇ ਸੂਈ ਦਾ ਧਿਆਨ ਰੱਖਣਾ, ਨਵੀਂ ਸਿਰਿੰਜ ਲਾਉਂਦੀ ਤੇ ਵਧੀਆ ਕੰਪਨੀ ਦੀ ਹੋਣੀ ਚਾਹੀਦੀ, ਠੀਕ ਹੈ? ਨਹੀਂ ਤਾਂ ਉਹ ਬਿਮਾਰੀ ਤੁਹਾਡੇ ਅੰਦਰ ਵੀ ਆ ਸਕਦੀ ਹੈ। ਤੇ ਕਰਨੇ ਟ੍ਰੈਫਿਕ ਦੀ, ਨਵੇਂ ਕਾਨੂੰਨ ਲਾਗੂ ਹੋ ਗਏ ਆ। ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ, ਉਹਨੂੰ ਆਪਦਾ ਵਹੀਕਲ ਨਹੀਂ ਦੇਣਾ ਤੁਸੀਂ, ਨਾ ਕੋਈ ਟਰੈਕਟਰ, ਨਾ ਕੋਈ ਮੋਟਰਸਾਈਕਲ, ਨਾ ਕੋਈ ਜੀਪ ਕਾਰ। ਜੇ ਦਿਓਗੇ, ਉਹ ਬੱਚੇ ਦਾ ਨਾ ਤਾਂ ਲਾਇਸੈਂਸ ਬਣੂਗਾ ਪੱਚੀ ਸਾਲ ਤਾਈਂ ਤੇ ਤੁਹਾਨੂੰ ਤਿੰਨ ਸਾਲ ਦੀ ਸਜ਼ਾ ਹੋ ਜਾਣੀ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਹ ਨਵੇਂ ਕਾਨੂੰਨ ਲਾਗੂ ਹੋ ਗਏ। ਤੇ ਮੰਗਿਆ ਵੀ ਨਹੀਂ ਕਿਸੇ ਆਂਢ ਗੁਆਂਢ ਨੂੰ ਬੱਚੇ ਨੂੰ ਦੇਣਾ। ਕਿਤੇ ਕਹੇਂਗੇ ਤੂੰ ਚਾਚੇ ਲੱਗਦੇ ਆ ਜਾਂ ਭਤੀਜਾ ਲੈ ਜਾ, ਤਾਂ ਵੀ ਤੁਹਾਨੂੰ ਇਹ ਸਜ਼ਾ ਮਿਲ ਸਕਦੀ ਹੈ। ਹਾਂ, ਨੁਕਸਾਨ ਹੈ। ਇਹ ਲਈ ਬੱਚੇ ਨੂੰ ਨਾ ਕਰ ਦਿਓ, ਇਹ ਨਾ ਹੋਵੇ ਕੱਲ ਨੂੰ ਆਪਾਂ ਜੇਲ੍ਹ 'ਚ ਬੈਠੇ ਹੋਈਏ। ਸੋ ਟ੍ਰੈਫਿਕ ਦੇ ਰੂਲ ਵੀ ਆਪਾਂ ਅਪਣਾਉਣੇ ਆ, ਠੀਕ ਹੈ? ਜੇ ਕੋਈ ਡਾਕਟਰ ਮਤਲਬ ਮਾੜੀ ਚੀਜ਼ ਵਰਤਦਾ ਹੈ, ਮਾੜੀਆਂ ਵੀ ਹੁੰਦੀਆਂ ਸਰਿੰਜਾਂ, ਜਾਂ ਹੁਣ ਧੋ ਕੇ, ਮਤਲਬ ਐਵੇਂ ਅੱਗੇ ਹੁੰਦਾ ਸੀ ਨਾ, ਉਹ ਕੱਚ ਦੀਆਂ ਹੁੰਦੀਆਂ ਸੀ, ਉਹਨੂੰ ਉਬਾਲੀ ਜਾਂਦੇ, ਉਹ ਤਾਂ ਵੱਖਰੀ ਹੈ। ਅੱਜ ਕੱਲ੍ਹ ਉਹ ਹੀ ਧੋਤਾ ਮਾੜਾ ਜਿਹਾ ਟੂਟੀ ਨਾਲ ਲਾਦਾ, ਆਪਾਂ ਨੂੰ ਪਤਾ ਹੀ ਨਹੀਂ ਹੈ। ਆਪਾਂ ਬਿਮਾਰ ਆ, ਅੱਖਾਂ ਮੀਚੀਆਂ, ਪਰ ਅਲਰਟ ਆਪਾਂ ਨੂੰ ਹੋਣਾ ਪਊ। ਜੇ ਇਹੋ ਜਿਹਾ ਕੋਈ ਡਾਕਟਰ ਕੋਈ ਕਰਦਾ ਹੈ, ਉਹਦੇ ਉਹਦੇ ਖਿਲਾਫ ਕੰਪਲੇਂਟ ਕਰੋ, ਠੀਕ ਹੈ? ਉਹਨੂੰ ਸਜ਼ਾ ਮਿਲੂ। ਸੋ ਅਲਰਟ ਰਹੋਗੇ ਤਾਂ ਵਧੀਆ ਰਹੂਗੀ ਜ਼ਿੰਦਗੀ, ਠੀਕ ਹੈ? ਮਿਹਨਤ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ ਵਧੀਆ। ਗਾਂਹ ਭਰਤੀਆਂ ਬੜੀਆਂ ਆ ਰਹੀਆਂ, ਠੀਕ ਹੈ? ਆਉਣ ਵਾਲੇ ਦੋ ਸਾਲਾਂ 'ਚ ਬਹੁਤ ਭਰਤੀਆਂ ਆਉਣੀਆਂ। ਬੱਚਿਆਂ ਨੂੰ ਗਰਾਊਂਡ ਭੇਜਿਆ ਕਰੋ, ਨਸ਼ੇ ਤੋਂ ਦੂਰ ਰੱਖੋ। ਲਿਖਤੀ ਵੀ ਟੈਸਟ ਆਉਣਾ ਹੈ ਤੇ ਮੈਂ ਕਹਿੰਦਾ ਨੱਬੇ ਪਰਸੈਂਟ ਤੁਹਾਡੇ ਬੱਚੇ ਦ- ਮਤਲਬ ਲੱਗਣਗੇ, ਤੁਹਾਡੀ ਜ਼ਿੰਦਗੀ ਬਦਲ ਜੂਗੀ, ਠੀਕ ਹੈ? ਸੋ ਇਹ ਜਿੰਨੀਆਂ ਗੱਲਾਂ ਦੇ- ਦੱਸੀਆਂ, ਇਹਨੂੰ ਜ਼ਰੂਰ ਧਿਆਨ ਰੱਖੋ, ਆਪਦੇ ਬੱਚਿਆਂ ਦਾ ਖਿਆਲ ਰੱਖੋ, ਠੀਕ ਹੈ? ਸਾਡੀ ਤਾਂ ਇਹੀ ਹੁੰਦੀ ਹੈ ਅਹ ਕੋਸ਼ਿਸ਼ ਹੈ ਕਿ ਤੁਸੀਂ ਅੱਜ ਇੱਥੇ ਦਾ ਕੱਲ ਨੂੰ ਕਿ- ਤਾਂ ਵੀ ਆਪਦਾ ਹਨਾ ਆਪਦੀ ਜ਼ਿੰਦਗੀ ਨੂੰ ਹੋਰ ਬਤਾਓ। ਸੋ thank you, ਧੰਨਵਾਦ ਸਾਰਿਆਂ ਨੂੰ।
ਚੰਗਾ ਜੀ।